ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਇਆ ਸੀਗਾ ਜੀ ਗੁਰੂ ਨਾਨਕ ਦੇਵ ਜੀ ਦਾ ਬਖਸ਼ਿਆ ਹੋਇਆ ਮੂਲ ਮੰਤਰ ਦੇ ਵਿੱਚੋਂ ਨਿਰਭਉ ਤੇ ਨਿਰਵੈਰ, ਜਿਹਦਾ ਮਤਲਬ ਹੈ ਜੀ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਵੈਰ ਤੋਂ। ਇਹ ਆਪਣੇ ਕੋਲ ਪੀਸ ਸੀਗਾ ਜੀ, 1.5 ਫੁੱਟ ਉੱਚਾ ਸੀਗਾ ਜੀ ਤੇ 2 ਫੁੱਟ ਲੰਮਾ ਸੀਗਾ ਜੀ। ਤੇ ਇਹਦੇ ਵਿੱਚ ਹੀ ਆਪਾਂ ਨਿਰਭਉ ਤੇ ਨਿਰਵੈਰ ਲਿਖਿਆ ਜੀ ਤੇ ਇਹਦੇ ਉੱਪਰ ਆਪਾਂ ਖੰਡਾ ਬਣਾਇਆ ਜੀ। ਤੇ ਇਹਦੇ ਹੇਠਾਂ ਹੀ ਫਿਰ ਨਿਰਭਉ ਲਿਖਿਆ ਜੀ ਤੇ ਫਿਰ ਨਿਰਵੈਰ ਲਿਖਿਆ ਜੀ। ਹੁਣ ਆਪਾਂ ਪਹਿਲਾਂ ਇਹਦੇ 'ਚ ਨਿਰਵੈਰ ਬਣਾਵਾਂਗੇ ਜੀ। ਤੇ ਇਸ ਨੂੰ ਬਣਾਉਣ ਲੱਗੇ ਜੀ 45 ਮਿੰਟ ਲੱਗ ਗਏ ਜੀ, ਕਿਉਂਕਿ ਬਹੁਤ ਹੀ ਬਰੀਕੀ ਨਾਲ ਤੇ ਸੰਭਲ ਕੇ ਚਲਾਉਣਾ ਪੈਂਦਾ ਜੀ, ਤਾਂ ਕਰਕੇ ਟਾਈਮ ਲੱਗ ਜਾਂਦਾ ਜੀ ਇਹਨੂੰ। ਤੇ ਆਹ ਦੇਖੋ ਜੀ, ਹੁਣ ਆਪਾਂ ਨਿਰਭਉ ਲਿਖਾਂਗੇ ਜੀ। ਤੇ ਆਹ ਦੇਖੋ ਜੀ, ਇਹਦੇ ਵਿੱਚੋਂ ਹੀ ਆਪਾਂ ਕਟਿੰਗ।